ਅੱਜ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਰੇਲਵੇ ਵਿਭਾਗ ਦੀ। ਤੁਸੀਂ ਫਿਲਮਾਂ 'ਚ ਦੇਖਿਆ ਹੋਣਾ ਕਿ ਵਾਰਨਿੰਗ ਟ੍ਰੇਨ ਨੂੰ ਰੋਕਣ ਕਰਕੇ ਕਈ ਜਿਹੜੇ ਹੈਗੇ ਆ ਹੀਰੋ ਦਿਖਾਲੇ ਗਏ ਸੀ, ਪਰ ਅੱਜ ਇਹ ਜਿਹੜੀ ਮੇਰੇ ਪਿੱਛੇ ਟ੍ਰੇਨ ਖੜੀ ਹੈ, ਇਹ Jammu ਕਸ਼ਮੀਰ ਦੇ ਸ਼ਹਿਰ ਕਠੂਆ ਤੋਂ ਚੱਲ ਕੇ ਬਿਨਾਂ ਡਰਾਈਵਰ ਤੋਂ ਹੀ ਦਰਜਨਾਂ ਜਿਹੜੇ ਸਟੇਸ਼ਨ ਹੈਗੇ ਆ ਉਹਨਾਂ ਨੂੰ ਕ੍ਰਾਸ ਕਰਦੀ ਹੋਈ ਬਿਨਾਂ ਡਰਾਈਵਰ ਤੋਂ ਅੱਜ ਮੁਕੇਰੀਆਂ ਔਰ ਦਸੂਹਾ ਦੇ ਵਿਚਕਾਰ ਉੱਚੀ ਬੱਸੀ ਰੇਲਵੇ ਸਟੇਸ਼ਨ ਤੇ ਪਹੁੰਚੀ ਹੈ। ਭਾਵੇਂ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ, ਪਰ ਵੱਡਾ ਹਾਦਸਾ ਵਾਪਰ ਸਕਦਾ ਸੀ, ਕਿਉਂਕਿ ਇਸ ਟ੍ਰੇਨ ਦੇ ਡਰਾਈਵਰ ਦੀ ਲਾਪਰਵਾਹੀ ਦੇ ਕਾਰਨ ਅਨੇਕਾਂ ਜਾਨਾਂ ਜਾ ਸਕਦੀਆਂ ਸੀ, ਪਰ ਬਚਾ ਰਿਹਾ, ਉਸ ਮਾਲਕ ਦੀ ਕਿਰਪਾ ਰਹੀ। ਅਸੀਂ ਤਸਵੀਰਾਂ ਪਹਿਲੇ ਵੀ ਸਾਂਝੀਆਂ ਕੀਤੀਆਂ, ਤਸਵੀਰਾਂ ਫਿਰ ਅਸੀਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜੇਕਰ ਗੱਲ ਕਰੀਏ ਤੇ ਜਿਹੜਾ ਕਿ ਪਹਿਲਾਂ ਕਠੂਆ ਤੋਂ ਚੱਲ ਕੇ ਪਹਿਲਾ ਸਟੇਸ਼ਨ ਆਉਂਦਾ ਲਖਨਪੁਰ, ਲਖਨਪੁਰ ਤੋਂ ਬਾਅਦ ਜਿਹੜਾ ਹੈਗਾ J&K ਤੋਂ ਅਗਲਾ ਸਟੇਸ਼ਨ ਜਿਹੜਾ ਹੈਗਾ ਉਹ ਮਾਧੋਪੁਰ, ਮਾਧੋਪੁਰ ਤੋਂ ਬਾਅਦ ਜਿਹੜਾ ਹੈਗਾ ਪਠਾਨਕੋਟ ਇੱਕ ਵੱਡਾ ਜੰਕਸ਼ਨ ਹੈ, ਵੱਡਾ ਜੰਕਸ਼ਨ ਹੈ ਕਿਉਂਕਿ ਰੇਲਵੇ ਵਿਭਾਗ ਦਾ, ਜਿੱਥੋਂ ਹਿਮਾਚਲ ਪ੍ਰਦੇਸ਼, Jammu ਕਸ਼ਮੀਰ ਤੇ ਪੰਜਾਬ ਨੂੰ ਟ੍ਰੇਨਾਂ ਜਿਹੜੀਆਂ ਜਾਂਦੀਆਂ ਨੇ। ਪਰ ਇਹ ਇੱਕ ਵੱਡੀ ਲਾਪਰਵਾਹੀ ਦਾ ਕਾਰਨ ਇਹ ਨਿਕਲਿਆ ਕਿ ਪਠਾਨਕੋਟ ਤੋਂ ਵੀ ਇਹ ਟ੍ਰੇਨ ਜਿਹੜੀ ਹੈਗੀ ਹੈ ਨਿਕਲ ਚੁੱਕੀ ਸੀ ਔਰ ਜਿਹੜੀ ਉਸ ਤੋਂ ਬਾਅਦ ਨੰਗਲ ਪਹੁੰਚੀ ਹੈ। ਨੰਗਲਪੁਰ ਤੋਂ ਬਾਅਦ ਜਿਹੜੀ ਹੈਗੀ ਹੈ ਭੰਗਾਲਾ ਸਟੇਸ਼ਨ, ਭੰਗਾਲਾ ਸਟੇਸ਼ਨ ਤੋਂ ਬਾਅਦ ਮੁਕੇਰੀਆਂ ਸਟੇਸ਼ਨ ਤੋਂ ਹੁੰਦੇ ਹੋਏ ਜਿਹੜੀ ਦਸੂਹਾ ਔਰ ਮੁਕੇਰੀਆਂ ਸਟੇਸ਼ਨ ਦੇ ਵਿਚਕਾਰ ਉੱਚੀ ਬੱਸੀ ਰੇਲਵੇ ਸਟੇਸ਼ਨ ਪੈਂਦਾ ਹੈ, ਉੱਥੇ ਪਹੁੰਚ ਕੇ ਰੇਲਵੇ ਵਿਭਾਗ ਵੱਲੋਂ ਬੜਾ ਉਦਮ ਕਰਕੇ, ਬੜੀ ਮਿਹਨਤ ਕਰਕੇ ਇਸ ਟ੍ਰੇਨ ਨੂੰ ਰੋਕਿਆ ਗਿਆ। ਭਾਵੇਂ ਕਿ ਇਸ ਟ੍ਰੇਨ ਨੂੰ ਰੋਕਣ ਲਈ ਭਰੋਸੇ ਸੂਤਰਾਂ ਅਨੁਸਾਰ ਇੱਕ ਦੂਸਰੇ ਟ੍ਰੇਨ ਦੇ ਡਰਾਈਵਰ ਦੀ ਜਿਹੜੀ ਹੈ ਵਰਤੋਂ ਕੀਤੀ ਗਈ ਤੇ ਇਸ ਟ੍ਰੇਨ ਨੂੰ ਰੋਕਿਆ ਗਿਆ ਤੇ ਜਿਹੜੀਆਂ ਇੱਕ ਵੱਡੀ ਘਟਨਾ ਨੂੰ ਜਿਹੜਾ ਹੈਗਾ ਅੱਜ ਰੋਕ ਕੇ ਲੋਕਾਂ ਨੂੰ ਜਿਹੜੇ ਹੈਗੇ ਆ ਰਾਹਤ ਦਿੱਤੀ ਗਈ ਹੈ। ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC news, Hoshiarpur.